ਹੈਲੋ ਦੋਸਤੋ, ਦੇਖੋ ਕਿੰਨਾ ਠੰਡਾ ਠੰਡਾ ਤੇ ਪਿਆਰਾ ਜਿਹਾ ਮੌਸਮ ਆ। ਝੜ ਹੋਇਆ ਪਿਆ ਏ ਤੇ ਠੰਡੀ ਠੰਡੀ ਹਵਾ ਚੱਲ ਰਹੀ ਏ। ਤੇ ਹੁਣ ਮੈਂ ਆ ਗਿਆ ਸ਼ਹਿਰ ਤੇ ਦੇਖੋ ਦੋਸਤੋ, ਸ਼ਹਿਰ ਵਿੱਚ ਕਿਣਮਿਣ ਕਿਣਮਿਣ ਪੈ ਰਿਹਾ ਏ ਮੀਂਹ। ਤੇ ਇਹ ਦੇਖੋ ਦੋਸਤੋ, ਇੱਥੇ ਸਵੇਰ ਤੋਂ ਹੀ ਮੀਂਹ ਪੈ ਰਿਹਾ ਤੇ ਦੇਖੋ ਸੜਕਾਂ ਕਿੱਦਾਂ ਤਲਾਬ ਬਣੀਆਂ ਹੋਈਆਂ ਨੇ। ਉਹ ਦੂਰ ਤੱਕ ਬਸ ਪਾਣੀ ਹੀ ਪਾਣੀ ਆ। ਤੇ ਦੋਸਤੋ, ਮੈਂ ਥੋੜ੍ਹਾ ਅੱਗੇ ਆ ਕੇ ਰੁਕਿਆ ਸੁੱਕੀ ਜਗ੍ਹਾ ਤੇ, ਤੇ ਚੈੱਕ ਕੀਤਾ ਆਪਣੀ ਆਟੋ ਦਾ ਫਿਲਟਰ। ਇਹ ਦੋਸਤੋ, ਮੈਂ ਇੱਥੋਂ ਨੀਵੇਂ ਤੋਂ ਉੱਪਰਲੇ ਪਾਸੇ ਚੱਕਿਆ ਏ ਤਾਂ ਕਿ ਆਟੋ ਦੇ ਫਿਲਟਰ ਵਿੱਚ ਪਾਣੀ ਨਾ ਜਾ ਸਕੇ ਤੇ ਆਟੋ ਖਰਾਬ ਨਾ ਹੋ ਸਕੇ। ਤੇ ਹੁਣ ਅੱਗੇ ਇਹ ਦੇਖੋ ਦੋਸਤੋ, ਬੱਸ ਸਟੈਂਡ ਦੇ ਅੱਗੇ ਬਹੁਤ ਜਾਮ ਲੱਗਿਆ ਹੋਇਆ ਏ ਤੇ ਲੋਕ ਬੜੇ ਆਰਾਮ ਨਾਲ ਪੁਲ ਤੋਂ ਹੇਠਾਂ ਆ ਰਹੇ ਨੇ ਤਾਂ ਕਿ ਇੱਕ ਦੂਜੇ ਨਾਲ ਟੱਚ ਨਾ ਹੋ ਸਕੇ, ਕੋਈ ਲੜਾਈ ਝਗੜਾ ਨਾ ਹੋ ਸਕੇ। ਤੇ ਹੁਣ ਇਹ ਦੇਖੋ ਦੋਸਤੋ, ਕਿਉਂਕਿ ਰੱਖੜੀਆਂ ਪਰਸੋਂ ਨੂੰ ਆ ਤੇ ਬਾਜ਼ਾਰਾਂ ਵਿੱਚ ਤਾਂ ਰੌਣਕਾਂ ਅੱਜ ਤੋਂ ਹੀ ਬਹੁਤ ਨੇ। ਦੇਖੋ ਲੇਡੀਜ਼ ਕਿੱਦਾਂ ਰੱਖੜੀਆਂ ਲੈ ਰਹੀਆਂ ਨੇ। ਤੇ ਇਹ ਦੇਖੋ ਦੋਸਤੋ, ਸਾਰੇ ਬਾਜ਼ਾਰ ਰੱਖੜੀ ਦੇ ਸਟਾਲਾਂ ਨਾਲ ਭਰੇ ਹੋਏ ਨੇ, ਬਿਲਕੁਲ ਨਵੇਂ ਨਵੇਂ ਡਿਜ਼ਾਈਨ ਆਏ ਹੋਏ ਨੇ। ਤੇ ਉਹ ਅੱਗੇ ਤੱਕ ਦੇਖੋ ਦੋਸਤੋ, ਪੂਰੇ ਸਾਰੇ ਬਾਜ਼ਾਰ 'ਚ ਰੱਖੜੀ ਦੇ ਸਟਾਲ ਹੀ ਲੱਗੇ ਹੋਏ ਨੇ। ਬਹੁਤ ਰੌਣਕਾਂ ਨੇ ਬਾਜ਼ਾਰ ਵਿੱਚ ਇਸ ਵਕਤ। ਤੇ ਅੱਗੇ ਇਹ ਦੇਖੋ ਦੋਸਤੋ, ਦੇਖੋ ਕਿੰਨੇ ਸੋਹਣੇ ਸੋਹਣੇ ਰੱਖੜੀ ਦੇ ਸਟਾਲ ਲੱਗੇ ਹੋਏ ਨੇ ਤੇ ਦਿਨ ਵੀ ਬਹੁਤ ਸੋਹਣਾ ਲੱਗਾ ਹੋਇਆ ਏ, ਠੰਡੀ ਠੰਡੀ ਹਵਾ ਚੱਲ ਰਹੀ ਏ। ਦੇਖੋ ਦੋਸਤੋ, ਕਿੰਨੇ ਜ਼ਿਆਦਾ ਸਟਾਲ ਅੱਗੇ ਤੱਕ ਲੱਗੇ ਹੋਏ ਨੇ ਤੇ ਲੋਕ ਬੜੇ ਆਰਾਮ ਨਾਲ ਤੇ ਬੜੇ ਸਕੂਨ ਨਾਲ ਰੱਖੜੀਆਂ ਲੈ ਰਹੇ ਨੇ। ਤੇ ਉਹ ਅੱਗੇ ਤੱਕ ਦੇਖੋ ਦੋਸਤੋ, ਪੂਰੇ ਬਾਜ਼ਾਰ ਵਿੱਚ ਰੱਖੜੀਆਂ ਦੇ, ਡਰਾਈ ਫਰੂਟ ਦੇ ਤੇ ਸਨੈਕਸ ਦੇ ਹੀ ਸਟਾਲ ਨੇ। ਪੂਰੇ ਬਾਜ਼ਾਰ ਵਿੱਚ ਬਹੁਤ ਰੌਣਕਾਂ ਨੇ ਤੇ ਬਹੁਤ ਆਨੰਦ ਵਾਲਾ ਮਾਹੌਲ ਆ। ਤੇ ਹੁਣ ਮੈਂ ਦੋਸਤੋ ਦੇਖੀ ਬਾਜ਼ਾਰ 'ਚ ਰੱਖੜੀਆਂ ਦੀ ਇੱਕ ਅਜੀਬ ਜਿਹੀ ਦੁਕਾਨ, ਜਿਹਦੇ ਉੱਤੇ ਰੱਸੀ ਉੱਤੇ ਨਵੇਂ ਡਿਜ਼ਾਈਨ ਦੀਆਂ ਰੱਖੜੀਆਂ ਲਮਕਾਈਆਂ ਹੋਈਆਂ ਨੇ, ਥੋੜ੍ਹੀਆਂ ਥੱਲੇ ਵੀ ਰੱਖੀਆਂ ਹੋਈਆਂ ਨੇ ਤੇ ਸੈਂਟਰ 'ਚ ਰੱਖੇ ਹੋਏ ਨੇ ਸਮੋਸੇ ਤੇ ਨਾਲ ਹੀ ਰੱਖੀਆਂ ਹੋਈਆਂ ਨੇ ਹਰੇਕ ਤਰ੍ਹਾਂ ਦੀਆਂ ਮਠਿਆਈਆਂ। ਇਹ ਬਹੁਤ ਅਜੀਬ ਜਿਹੀ ਦੁਕਾਨ ਆ, ਪਰ ਵਧੀਆ ਵੀ ਆ। ਤੇ ਫਿਰ ਮੈਂ ਕੀਤੇ ਇਹਨਾਂ ਦੇ ਅਜੀਬ ਜਿਹੇ ਸਮੋਸੇ ਟਰਾਈ। ਇਹ ਵੀ ਬੜੇ ਅਜੀਬ ਆ, ਪਰ ਟੇਸਟੀ ਬਹੁਤ ਆ।
ਤੇ ਇਹ ਦੇਖੋ ਦੋਸਤੋ, ਇਹਨਾਂ ਨੇ ਸਮੋਸਿਆਂ ਵਿੱਚ ਪਾਏ ਹੋਏ ਨੇ ਕਾਲੇ ਛੋਲੇ। ਮੈਂ ਪਹਿਲੀ ਵਾਰੀ ਦੇਖਿਆ ਕਿ ਕਿਸੇ ਸਮੋਸੇ ਵਿੱਚ ਕਾਲੇ ਛੋਲੇ ਪਾਏ ਨੇ, ਪਰ ਸਮੋਸਾ ਬਹੁਤ ਟੇਸਟੀ ਆ, ਮਜ਼ਾ ਆ ਗਿਆ ਖਾ ਕੇ। ਤੇ ਹੁਣ ਇਹ ਦੇਖੋ ਦੋਸਤੋ, ਕਿਸੇ ਟਰੱਕ ਮਗਰ ਲਿਖਿਆ ਸੀ ਬਹੁਤ ਵਧੀਆ ਸ਼ੇਅਰ। ਮੈਂ ਤਾਂ ਪੜ੍ਹ ਲਿਆ ਪਰ ਵੀਡੀਓ ਪ੍ਰੋਪਰ ਨਹੀਂ ਬਣੀ। ਤੇ ਅੱਗੇ ਇਹ ਦੇਖੋ ਦੋਸਤੋ, ਲਵਲੀ ਸਵੀਟਸ ਵਾਲਿਆਂ ਦੇ ਕਿੰਨਾ ਰਸ਼ ਏ। ਦੇਖੋ, ਲੋਕੀ ਰੱਖੜੀਆਂ ਤੋਂ 2-3 ਦਿਨ ਪਹਿਲਾਂ ਹੀ ਕਿੰਨੇ ਜ਼ਿਆਦਾ ਮਠਿਆਈ ਲੈਣ ਆ ਰਹੇ ਨੇ। ਤੇ ਦੇਖੋ ਦੋਸਤੋ, ਇਹਨਾਂ ਦੇ ਪਾਰਕਿੰਗ ਏਰੀਆ ਵੀ ਪੂਰਾ ਫੁੱਲ ਏ। ਇਹਨਾਂ ਦੀ ਦੁਕਾਨ ਬਹੁਤ ਵੱਡੀ ਹੈ, ਦੋ ਤਿੰਨ ਮੰਜ਼ਿਲਾਂ ਥੱਲੇ ਵੀ ਨੇ। ਦੇਖੋ ਅੰਦਰ ਕਿੰਨਾ ਰਸ਼ ਏ। ਇਹਨਾਂ ਦੀਆਂ ਮਠਿਆਈਆਂ ਬਹੁਤ ਵਧੀਆ ਹੁੰਦੀਆਂ ਨੇ ਤੇ ਥੋੜ੍ਹੀਆਂ ਮਹਿੰਗੀਆਂ ਵੀ ਹੁੰਦੀਆਂ ਨੇ। ਤੇ ਦੇਖੋ ਦੋਸਤੋ, ਇੰਨਾ ਰਸ਼ ਅੱਜ ਹੀ ਹੈ ਤੇ ਰੱਖੜੀਆਂ ਵਾਲੇ ਦਿਨ ਕਿੰਨਾ ਜ਼ਿਆਦਾ ਰਸ਼ ਹੋਊਗਾ। ਤੇ ਹੁਣ ਇਹ ਦੇਖੋ ਦੋਸਤੋ, ਮੇਰੇ ਸਸੁਰਾਲ ਤੋਂ ਮੈਨੂੰ ਮਿਲਿਆ ਡਰਾਈ ਫਰੂਟ ਵਾਲੀ ਖੀਰ ਦਾ ਛੋਟਾ ਜਿਹਾ ਗਿਫਟ ਤੇ ਨਾਲ ਮਿਲਿਆ ਦੇਸੀ ਘਿਓ ਦਾ ਬਣਿਆ ਹੋਇਆ ਕੜਾਹ ਪ੍ਰਸ਼ਾਦ। ਤੇ ਹੁਣ ਦੋਸਤੋ, ਸ਼ਾਮ ਜੀ ਦਾ ਹੋ ਗਿਆ ਟਾਈਮ ਤੇ ਮੈਂ ਆ ਗਿਆ ਆਪਣੀ ਫੇਵਰਟ ਜਗ੍ਹਾ ਤੇ। ਦੇਖੋ ਕਿੰਨਾ ਸੋਹਣਾ ਇੱਥੇ ਵਿਊ ਆ ਤੇ ਕਿੰਨੀ ਜ਼ਿਆਦਾ ਸ਼ਾਂਤੀ ਆ। ਸੱਚੀ ਮਜ਼ਾ ਆ ਜਾਂਦਾ ਇੱਥੇ ਆ ਕੇ। ਸਾਰੀਆਂ ਟੈਨਸ਼ਨਾਂ, ਸਾਰੀ ਥਕਾਨ ਬਸ 1 ਮਿੰਟ 'ਚ ਭੁੱਲ ਜਾਂਦੀ ਆ। ਦੇਖੋ ਕਿੰਨਾ ਸੋਹਣਾ ਵਿਊ ਆ। ਤੇ ਦੋਸਤੋ, ਇੱਥੇ ਆ ਕੇ ਮੈਂ ਬਿਲਕੁਲ ਰਿਲੈਕਸ ਹੋ ਜਾਂਦਾ ਤੇ ਮਨ ਬਿਲਕੁਲ ਸ਼ਾਂਤ ਹੋ ਜਾਂਦਾ। ਤੇ ਹੁਣ ਦੋਸਤੋ, ਮੈਂ ਆ ਗਿਆ ਆਪਣੇ ਪਿੰਡ ਵਾਲੇ ਹੇਅਰ ਡਰੈਸਰ ਰਮੇ ਬਾਈ ਦੀ ਦੁਕਾਨ ਤੇ। ਤੇ ਇਹ ਦੇਖੋ ਦੋਸਤੋ, ਕਿੰਨੀ ਸੋਹਣੀ ਦੁਕਾਨ ਰਮੇ ਬਾਈ ਨੇ ਬਣਾਈ ਹੋਈ ਆ। ਤੇ ਹੁਣ ਇਹ ਦੇਖੋ ਦੋਸਤੋ, ਮੈਂ ਕਰਵਾ ਰਿਹਾ ਏ ਰਮੇ ਬਾਈ ਤੋਂ ਸ਼ੇਵ। ਦੇਖੋ ਦਾੜ੍ਹੀ ਕਿੰਨੀ ਵਧੀ ਹੋਈ ਆ, ਕਾਫੀ ਟਾਈਮ ਤੋਂ ਸ਼ੇਵ ਵਗੈਰਾ ਨਹੀਂ ਕਰਾ ਹੋਈ। ਤੇ ਹੁਣ ਇਹ ਚੈੱਕ ਕਰੋ ਦੋਸਤੋ, ਮੈਂ ਕਰਾ ਲਈ ਆ ਪੂਰੀ ਕਲੀਨ ਸ਼ੇਵ ਔਰ ਵਾਲ ਵੀ ਕਟਿੰਗ ਕਰਾ ਲਿਆ। ਤੇ ਹੁਣ ਇਹ ਦੇਖੋ ਦੋਸਤੋ, ਮੈਂ ਆਪਣੀ ਪਿੰਡ ਵਾਲੀ ਕਰਿਆਨੇ ਦੀ ਦੁਕਾਨ ਤੋਂ ਲਿਆ ਘਰ ਦਾ ਛੋਟਾ ਮੋਟਾ ਰਾਸ਼ਨ ਦਾ ਸਮਾਨ। ਤੇ ਇਹ ਨਾਲ ਹੀ ਪਈ ਆ ਡਰਾਈ ਫਰੂਟ ਵਾਲੀ ਖੀਰ ਤੇ ਕੜਾਹ। ਤੇ ਹੁਣ ਮੈਂ ਜਾ ਰਿਹਾ ਆਪਣੇ ਖੂਹ ਤੇ।
ਤੇ ਦੋਸਤੋ, ਹੁਣ ਮੈਂ ਪਹੁੰਚ ਗਿਆ ਘਰ ਤੇ ਕਾਹਲੀ ਕਾਹਲੀ ਵਿੱਚ ਸਭ ਤੋਂ ਪਹਿਲਾਂ ਮੈਂ ਖੋਲ੍ਹਿਆ ਡਰਾਈ ਫਰੂਟ ਵਾਲੀ ਖੀਰ ਦਾ ਡੱਬਾ। ਤੇ ਦੇਖੋ ਦੋਸਤੋ, ਕਿੱਦਾਂ ਭਰ ਭਰ ਕੇ ਇਹਦੇ ਵਿੱਚ ਡਰਾਈ ਫਰੂਟ ਪਾਏ ਹੋਏ ਨੇ। ਬਿਲਕੁਲ ਬਹੁਤ ਵਧੀਆ ਖੀਰ ਬਣੀ ਹੋਈ ਹੈ, ਬਿਲਕੁਲ ਰਬੜੀ ਵਰਗੀ, ਬਹੁਤ ਟੇਸਟੀ ਆ। ਵਾਕਈ ਦੀਪੂ ਦੇ ਹੱਥਾਂ ਵਿੱਚ ਕਮਾਲ ਆ, ਇੰਨੀ ਵਧੀਆ ਖੀਰ ਮੈਂ ਸਾਰਾ ਸਾਲ ਨਹੀਂ ਖਾਧੀ।